ਦੱਸ ਵੀ ਤੂੰ ਵੀ ਬੋਲ।
ਸਹੀ ਤੋਂ ਬਿਨਾਂ ਕੰਮ ਚੱਲਣਾ ਨਹੀਂ ਹੈਗਾ। ਜੇ ਪੁੱਗੂ ਲੈ ਲਿਓ, ਜੇ ਕੋਈ ਮਹਿੰਗੀ ਲੱਗੀ ਛੱਡ ਦਿਓ।
ਆਪਦਾ ਹੁਣ ਆਪਦਾ ਦੇਖ ਕੇ ਚੱਲਿਓ, ਮੈਂ ਤੁਹਾਨੂੰ ਕੁਝ ਨਹੀਂ ਕਹਿੰਦਾ।
ਹਾਂ, ਜੇ ਹੁਣ ਫੱਟਾ ਤਾਂ ਲਿਓ, ਨਹੀਂ ਜਮਾਨ ਲਿਓ।
ਮੈਂ ਕੁਝ ਨਹੀਂ ਕਹਿੰਦਾ ਤੁਹਾਨੂੰ।
ਉਹ ਬਾਬਾ ਗੱਲ ਕਰੇ ਧੱਕਿਆਂ ਬਾਬੀ ਬੱਕਰੀ।
ਗੱਲ ਕਹਿਣਾ ਤੁਹਾਨੂੰ ਸੋਹਣੀ ਲੱਗਦੀ ਆ, ਵਧੀਆ ਲੱਗਦੀ ਆ, ਮੈਂ ਪੈਸੇ ਖਰੀਦਣੀ ਤੁਸੀਂ ਆ।
ਯਾਰ ਬੱਕਰੀ ਤਾਂ 11,000 ਦੀ ਯਾਰ।
ਠੀਕ ਆ, ਠੀਕ ਆ।
ਇਹਦਾ ਇਹ ਨਹੀਂ ਬੋਲਦਾ, ਦੱਸਦੇ, ਮੈਂ ਦੱਸਦਾ ਯਾਰ। ਬੱਕਰੀ ਜਾਲੀ ਚ ਬਾਹਰ ਪੈਸੇ ਲਾਏ ਯਾਰ।
ਨਾ ਨਾ, ਪੈਸੇ ਦਾ ਯਾਰ ਮੇਰੇ ਨਾਲ ਹੁਣ ਪੈਸੇ ਕੋਲ ਦੇ ਦਿਓ, ਹੱਥ ਦੇ ਦਿਓ, ਕੋਈ ਚੱਕਰ ਨਹੀਂ ਪੈਸੇ ਤੂੰ ਆਪ ਹੀ ਤੈਨੂੰ ਹੀ ਪਤਾ।
ਦੂਜੀ ਮੰਡੀ 'ਤੇ ਲੈ ਲਈ।
ਦੂਜੀ ਮੰਡੀ ਬੜੇ ਮਿਲਣਗੇ ਫਿਰ। ਨਾ ਨਾ, ਕੋਈ ਨਾ, ਦੂਜੀ ਮੰਡੀ ਵਾਲੇ ਦੇ ਦੀ, ਕੋਈ ਚੱਕਰ ਨਹੀਂ।
ਕਦੇ ਵੀ ਰਾਤ ਦੇ ਜੂਸ ਨਾ ਕੱਢਦੀ।
ਕਿਵੇਂ?
ਉਹਦੇ ਵੀ ਤੁਹਾਨੂੰ ਬੋਣੀ ਕਰਨਾ, ਤੁਹਾਨੂੰ Nott 100 ਦਾ ਲੈਣੀ ਲੈਣਾ।
100 ਲੈ ਲਈ, ਕੋਈ ਚੱਕਰ ਨਹੀਂ।
ਲੈ ਬਾਬਾ, ਹੁਣ ਕਰਦੀ ਬਾਈ ਓਏ ਨਮੇੜਨਾ।
ਮੈਨੂੰ ਵੀ ਨਾ ਮਾਰੋ।
ਆ ਕਰ, ਆ ਫੜ ਬੱਕਰੀ, 12,000 ਦੀ ਹੋ ਗਈ ਯਾਰ। ਬਸ ਆ, ਬਸ ਮੈਂ ਬੋਲ ਨਾ ਹੁਣ ਬਸ ਯਾਰ।
ਮੇਰੀ ਗੱਲ ਦੇ ਦੇ ਓਏ।
ਬਸ ਹੁਣ ਜਹਾਂ ਕਰ ਗਿਆ ਉਹ ਕਰੀਏ ਕੋਈ ਭੈਣ ਦਾ ਉਹ ਮਾੜਾ ਮੋਟਾ ਕੰਮ ਕਰੀਏ, ਇੱਥੇ ਚਾਹ ਪਾਣੀ ਪੀਂਦੇ ਆ।
ਮਾਮਾ ਹੱਲਣਾ ਪਊ। ਦੋ ਜਵਾਕ ਖੱਟਿਆ ਆਪਾਂ।
ਉਹ ਜਵਾਕਾਂ ਨੂੰ ਕਿਉਂ ਜਾਂਦਾ ਹੁਣ? ਹਟ ਜਾ ਇੱਕ ਮਿੰਟ, ਹਜੇ ਆਹ ਲਾਭ ਚਲਾ ਭਾਈ ਨੂੰ ਭੈਣ ਯਾਰ, ਜਦ ਇਹਨੂੰ ਮਾਰਨਾ ਯਾਰ ਇਹਨੂੰ ਯਾਰ, ਇਹਨੂੰ ਆ ਕਰ ਸਰਵੇ ਵੱਡੇ ਜਾਊਗਾ ਫੇਰ ਜੇ ਮਰਜ਼ੀ ਵੇਚੀ ਯਾਰ। ਬਸ ਠੀਕ ਆ ਯਾਰ।
ਕੱਲੀ ਦਾ ਕਰ ਦੇ ਮਾਮਾ।
ਆ ਫੜ ਯਾਰ।
ਠੀਕ ਆ ਮਾਮਾ, ਕੱਲੀ ਦਾ।
ਦੋਨਾਂ ਹੀ ਮੇਰੇ ਕੋਲ ਗੱਲ ਨਹੀਂ।
ਓਏ ਉਹਦਾ ਰੱਖਦੇ ਨੇ ਹੁਣ, ਅਲੇ ਪੈਸੇ ਵੀ ਦੇਣੇ ਨੇ।
ਕੱਲੀ ਦਾ
ਦੰਦ ਨਹੀਂ ਸੀ ਦੇਖਣਾ ਯਾਰ।
ਪੈਸੇ ਵੀ ਦੇਣੇ ਨੇ। ਆ ਫੜ, ਹੋ ਗਈ ਹੁਣ ਤਾਂ, ਆ ਫੜ ਲੈ, ਨਮੇੜ ਤੀ ਬਸ 12,500 ਦੀ ਸਾਡਾ ਹੋ ਗਈ ਯਾਰ।
ਪੂਰੀ 12,500 ਦੀ ਹੋ ਗਿਆ ਬੱਕਰੀ।
ਬਾਬਾ ਹੋ ਗਈ ਬਸ ਹੁਣ ਯਾਰ। ਉਹ ਮੇਰੇ ਨਹੀਂ ਦੁਕਾਨ ਤੇ ਲੱਗਣੀ ਨਹੀਂ ਕੀ ਪੱਟਾ ਵਿਚਾਰੀ।
ਉਹ ਨਹੀਂ ਚੱਲਦਾ ਆਪਣੇ ਹੱਥ।
ਉਹ ਛੋਟੀ ਚੱਲਣੀ ਨਹੀਂ ਹੈਗੀ ਇਹਦੀ।
ਇਹਦਾ 8 ਦਿਨ ਹੋ ਗਏ, ਹੁਣ ਤਾਂ ਗੱਭਣ ਆ ਵੀਰੇ।
ਉਹ 8 ਦਿਨ ਦੀ ਕਾਹਦੀ ਗੱਭਣ ਹੁੰਦੀ ਐ? 8 ਦਿਨ ਗੱਭਣ ਨਹੀਂ ਹੁੰਦੀ।
ਤੇ ਦੂਜੇ ਲੋਟੀ ਵੇਚਣੀ ਹੈ ਤੁਸੀਂ?
ਮਹੀਨੇ ਚ ਜ਼ਿਆਦਾ, 2 ਮਹੀਨੇ ਜ਼ਿਆਦਾ ਜਿਹਾ ਬਣਦਾ ਮਾੜਾ ਜਿਹਾ। 8-8 ਦਿਨ ਦਾ ਇਹ ਫੰਡਰੀ ਮੰਨ ਯਾਰ।
ਦੇਖ ਲਓ, ਲਾਓ ਜੇ ਕੀ ਲਾਉਣਾ।
ਦੱਸੋ ਜੀ ਕਿੰਨੇ ਦੀ ਆ?
ਮੈਂ ਤਾਂ ਰੁਪਿਆ 13,000 ਮੰਗਦਾ ਕੱਲੀ ਦਾ।
ਬਾਬੇ ਪਹਿਲਾਂ 10,000 ਮੰਗਿਆ ਸੀ।
ਉਹ ਵੀਰੇ ਉਹ ਵਿੱਚੇ ਉਹਦਾ ਕਹਿੰਦਾ ਸੀ ਮੈਂ 15,000।
ਨਹੀਂ ਨਹੀਂ, ਇਹਦਾ ਤੂੰ 10 ਮੰਗਿਆਗਾ, ਦੋਨਾਂ ਦਾ 15 ਮੰਗਿਆ, ਝੂਠ ਤੋਂ ਲਾਈਵ ਕੱਢ ਲੈ।
ਹੁਣ ਜੇ ਮਾਲ ਮੁੱਲ ਵੇਚਣਾ ਹੈ, ਵਿਕ ਗਈ ਵੇਚਦਾ ਹੈ, ਕੋਈ ਆਪਾਂ ਨੂੰ ਕਿਹੜਾ ਉਹ ਹੈ ਯਾਰ।
ਤੇ ਉਹਦਾ ਤੇਰਾ ਮਾਲ ਹੈ।
ਵਿਕ ਜੇ, ਮੈਂ ਕਹਿੰਦਾ ਭਾਵੇਂ ਹੁਣ ਵਿਕ ਜੇ, ਵੇਚ ਦਾਂਗੇ ਮਾਲ ਮੁੱਲ ਲੈ ਜਾਂਗੇ। ਉਹ ਨਹੀਂ ਲੈਣੀ ਨਾਲ ਉਹ ਪੱਠ ਚੱਲ ਲੈ ਲੈਂਦੇ ਆ ਅਸੀਂ, ਪੱਠ ਲੈ ਜਾਂਗੇ, ਚੱਲ ਬੱਕਰੀ ਲੈ।
ਨਹੀਂ, ਪਹਿਲਾਂ ਤੂੰ 10 ਮੰਗਿਆ ਸੀਗਾ, ਹੁਣ ਤੂੰ 13 ਮੰਗਣ ਲੱਗ ਗਿਆ, 11।
ਜਦੋਂ ਅਗਲਾ ਥੱਲੇ ਨੂੰ ਆਊਗਾ ਆਪਾਂ ਤਾਂ 2000 ਹੋਰ ਦੱਸ ਦਿੰਦੇ ਆ। ਇਹ ਤਾਂ ਹੱਥ ਨੇ ਯਾਰ, ਜੇ ਹਿਸਾਬ ਨਾਲ ਦਬਾਉਣੀ ਆ ਦਬਾ ਦੇ।
ਚਲੋ ਜੀ। ਕਿੰਨੇ ਕਹਿੰਦਾ ਤੂੰ ਮੈਨੂੰ ਦੱਸ ਵੀ ਸੀ।
11.5 ਨਹੀਂ ਦਬਾ ਕੱਲੀ ਬੱਕਰੀ 800 ਦੇਣਾ।
500 ਹੋ ਚੱਕਦਾ।
ਮੈਂ ਕਿਹਾ 500 ਚੱਕਦਾ, 500 ਮੈਂ ਕਦੋਂ ਚੱਕਦਾ?
ਹੁਣ ਤੇ 11 ਤੋਂ ਤੂੰ 11.5 ਦੇ ਵਗ ਗਿਆ।
ਲੈ, ਚੀਜ਼ ਦਾ ਮੁੱਲ ਆ ਫਿਰ, ਮੈਂ ਕਿਹੜਾ 15 ਮੰਗ ਲਿਆ ਕੱਲੀ ਦਾ? ਹਲੋ, ਮੈਂ ਤੈਨੂੰ ਲੈਣ ਦੇਣ ਕਹਿਤਾ ਵੀ ਜੇ ਲੈਣ ਦੇਣ ਦੇ ਕਰਨੇ ਆ, ਪੱਠ ਵਧੀਆ ਬੜੀ ਵੀ ਆ, ਪੱਠ ਨਵੀਂ ਪੱਠ ਆ।
ਕੀ ਕਰੀਏ?
ਕਰਾ ਗੱਲ ਫੇਰ ਤਾਂ ਕਰਾਉਂਗਾ।
ਕਰ ਦੇਣਾ।
ਉਹ ਬੱਕਰਾ ਗਾ ਨਾਲ।
ਹਾਂ।
ਉਹ ਬੱਕਰਾ ਦਿਖਾਇਆ।
ਹਾਂ।
ਮੈਂ ਤਾਂ
ਮੈਂ 2000 ਰੁਪਇਆ ਕਿਹਾ ਹੈਗਾ, ਇੱਕ ਬੱਕਰੀ ਇਹਦੇ ਕੋਲ।
ਕਿਹੜੀ?
2000 ਉਹ ਡੱਬੀ।
ਉਹ ਉਹ ਚਾਕੀ।
ਮੇਮਣਾ ਨਿੱਕਾ ਜਿਹਾ ਮੇਮਣਾ।
ਤੂੰ ਇਹਨਾਂ ਸੌਦਾ ਕਰਾ ਲਾ।
ਜਰਾ ਗਰੀਬ ਬੰਦਾ ਦੇਖੋ ਓਏ।
ਸੌਦਾ ਕਰਾ।
ਆ ਲੈ ਲੈ ਕਰ, ਲੈ ਕਰ, ਦੇਖੀ ਆ ਦੇਖੀ ਵਿਚਾਰਾ ਗਰੀਬ ਬੰਦਾ ਗਾ। ਸ਼ਰਮ ਕੁਛ ਕਰ, ਸ਼ਰਮ ਕਰਿਆ ਕਰ ਓਏ।
4000 ਦਾ ਬੰਦਾ ਜਦੋਂ ਗਰੀਬ ਕਿੱਥੇ ਸੀ ਓਏ?
ਉਹਦਾ ਉਹ ਲਾ ਗਿਆ ਮਰਦਾ ਲਾ ਨਹੀਂ ਬਈ ਨਾ ਨਾ 5 10,000 ਰੁਪਇਆ।
ਬੋਲ ਵਿਚਾਰ, ਦੱਸ ਕੀ ਕਹਿਣਾ?
ਨਾ, 2000 ਰੁਪਏ ਦੇ ਸਕਦੇ ਆਪਾਂ, ਨਹੀਂ ਵੱਧ।
ਲੈ ਫੜਾ 2000 ਯਾਰ।
ਫੜਾ ਫੜਾ।
ਫੜਾ।
ਦੇ ਦੇ।
ਭੈਣ ਫੜਾ ਫੜਾ।
ਮੰਨ ਵੀ ਲਿਆ ਕਰ।
2500 ਦੇ ਦੇ।
ਹੈਂ?
ਰੁਪਿਆ 2000 ਦੇ ਦੇ ਯਾਰ।
ਉਹ ਫੜਾ ਯਾਰ, ਉਹ ਫੜਾ, ਉਹ ਫੜਾ, ਉਹ ਫੜਾ ਦੇ ਦੇ ਦੋ ਘੰਟੇ 2000 ਰੁਪਇਆ ਯਾਰ।
ਫੜਾ 2000 ਯਾਰ।
ਫੜਾ ਤਾਂ ਸੀ।
ਬਸ ਠੀਕ ਆ, ਕੋਈ ਗੱਲ ਨੀ, ਮੈਂ ਲਿਆ ਕੇ ਦੇ ਦੇਣਾ ਪੈਸੇ, ਘਰੋਂ ਲਿਆਉਣ ਚੱਕ ਕੇ।
ਓਏ ਇਹ ਘਰੋਂ ਤਾਂ ਲਿਆਈ, ਸਾਈ ਦੇ ਜਾ ਫਿਰ ਸਾਡਾ ਹੋਰ ਬੱਟਾ।
500 ਰੁਪਏ ਦੇ ਗਿਆ।
ਲੈ ਬੱਕਰੀ ਮੈਨੂੰ ਫੜਾ ਦਿਓ, ਇੱਧਰ ਕਰ ਦੇ।
ਬੱਕਰੀ ਹੋ ਗਈ, ਬੱਕਰੀ ਲੱਖ ਰੁਪਇਆ ਲਵੇ ਬੱਕਰੀ।
ਉਹ ਪਹਿਲਾਂ 500 ਦੇ ਜਾ।
ਬੱਕਰਾ ਕਿਹੜਾ?
ਬੱਕਰਾ ਉਹ ਨਾਲ ਹੀ ਇੱਧਰ।
ਲੈ ਬੱਕਰਾ, ਬੱਕਰਾ ਨਹੀਂ ਨਾਲ ਲੈ ਆ ਗੱਲ ਆ ਕੋਈ? ਲੈ ਬੱਕਰਾ ਨਾਲ ਤੈਨੂੰ ਕਿਵੇਂ ਨਾਲ ਬੱਕਰਾ ਬੇਟਾ ਬੱਕਰਾ ਰੁਪਈਏ ਨਾਲ ਸੌਦਾ ਹੋਇਆ, ਉਹ ਡੱਬੀ ਬੱਕਰੀ ਦਿੰਨਾ ਹਜੇ ਇੱਕ ਹੋਰ ਕੀ ਭਾਲਦਾ?
ਮੇਰੀ ਗੱਲ ਤਾਂ ਸੁਣ।
ਹਾਂ, ਬੱਕਰੇ ਨਾਲ 2000 ਰੁਪਏ ਇਹਦੇ ਮੇਮਣੇ।
ਮੇਰੀ ਗੱਲ ਤਾਂ ਸੁਣ ਲੈ।
ਇਹਦੇ ਬੱਕਰਾ ਕਿਲੋ ਦੁੱਧ ਆ ਬੱਕਰੀ ਥੱਲੇ।
ਮੇਰੀ ਗੱਲ ਵੀ, ਬੱਕਰਾ ਵੀ ਦੇ ਦੇ ਨੂੰ ਪੈਸੇ ਭਰੇ ਨੇ।
ਹਾਂ, ਪੈਸੇ ਦੇ ਬੱਕਰੇ, ਬੱਕਰੇ ਦਾ ਮੈਂ ਚਾਰ ਲਾ ਦੇਣਾ ਤੇ ਬੱਕਰੇ ਅਰੇ ਤੈਨੂੰ ਗਰੀਬ ਕਰਕੇ ਨਾ ਕਰਕੇ ਇੱਥੋਂ ਮੈਂ ਚੱਲ ਤੈਂ ਕਹਿਤਾ ਭੱਜਦਾ ਨਹੀਂ ਮੈਂ, ਲੈ ਜਾ।
ਬੱਕਰਾ ਲੈਣਾ ਪੈਸੇ ਭਰ ਜਾ।
ਚੱਲ ਪਾ, ਕੋਈ ਗੱਲ ਨੀ, ਖੜੀ ਰਹਿਣ ਦੇ।
ਹਾਂ, ਲੈ ਸਾਈ ਤਾਂ ਦੇ ਜਾ ਮੈਨੂੰ 500 ਦੇ।
ਚਲ ਭਾਈ ਠੀਕ ਆ, ਮੈਂ ਕਹਿੰਦਾ ਮਿੱਠੂ ਨੂੰ ਕਹਤਾ।
ਹੁਣ ਕਿਵੇਂ ਕਰਦੇ ਹੋ ਤੁਸੀਂ ਮੈਨੂੰ ਦੱਸੋ?
ਵਾਧਾ ਲਊਂਗਾ।
ਬਤਾ ਮੇਰੇ ਸਾਲਾ ਮੈਂ ਵਰਗੀ ਬੱਕਰੀ ਐ।
ਬੰਦੇ ਖੜੇ ਮੈਸ਼ ਵਰਗੀ, ਆਪਾਂ ਮਾੜੀ ਨਹੀਂ ਕਿਸੇ ਦੀ, ਉਹਦਾ ਸੋਨਾ ਮੇਰੀ ਮਿੱਟੀ ਹੈ।
ਲਵੇ ਲਾਈ ਬੱਕਰੀ ਲਾਉਂਦਾ, ਲਵੇ ਲਿਆ ਬੱਕਰੀ, ਲਵੇ ਲਿਆ।
ਇੱਥੋਂ ਲੱਗ ਮੇਰੇ ਲਵੇ ਕੱਖ ਜਾ ਜਾਏਗਾ।
ਹੱਥ ਪਾਇਆ ਯਾਰ।
ਫਰਕ ਪੈਂਦਾ ਯਾਰ।
ਨਹੀਂ ਨਹੀਂ, ਹਟ ਜਾ, ਹਟ ਜਾ।
ਹਾਂ, ਤੇਰਾ ਭੋਗੇ।
ਓਏ ਆਈ ਮੇਰੇ ਵੱਲ ਲੱਗੀ।
ਲਿਆ, ਉਹ ਖੜ ਜਾ।
ਆ ਜਾ ਹੁਣ।
ਤੇਰੇ ਸਾਲੇ ਆਪ ਨੂੰ ਬੱਕਰੀ ਖਾਈ ਜਾਂਦੇ, ਉਹ ਬੁੜੇ ਬੱਕਰੀ ਮਾੜੀ ਕਹਿੰਦੇ ਨੇ ਓਏ।
ਦੂਜੇ ਤਾਂ ਮਾੜੀ ਹੁੰਦੀ ਹੈ।
ਬੱਕਰੀ ਤੇ ਲੈ ਬਾਬਾ ਫੜ ਕੇ ਦੇ
ਬਾਬਾ ਵੀ ਰਾਦਾ ਉਹ ਬੱਕਰੀ ਲਵੇ ਦਾ ਲਾ।
ਬੱਟੇ ਨਹੀਂ।
ਆਏ ਨਹੀਂ, ਬੱਕਰੀ ਨੂੰ ਲਵੇ ਦਾ ਖੜਾ ਕੇ ਦੇਖ ਲਈਏ।
ਕਿਵੇਂ ਕਰਦਾ ਤੁਸੀਂ?
ਉਹ ਕਾਲੀ ਖੜੀ ਆ।
ਪੰਜਾਲੀ ਵੀ ਲਿਆਉਣੇ, ਹਲ ਜੋੜ ਕੇ ਵੇਖਾਂਗੇ।
ਫੱਟਾ ਲਾਉਣਾ।
ਅਕਲ ਦੇਖੀ, ਉਹ ਬੋਦੀ ਹੋਈ ਪਈ ਬੱਕਰੀ ਨੂੰ ਤਾਂ ਇੱਕ ਚੁਆ ਦੇ ਕੇ ਖਤਮ ਹੈ।
ਤੂੰ ਗਿਆ ਕਿੰਨੇ ਪੈਸੇ ਕਹਿੰਦਾ ਨਾਲ ਯਾਰਾ? ਤੂੰ ਕਿੰਨੇ ਪੈਸੇ ਨਾਲ?
ਕਿੰਨੇ ਨਾਲ ਪਤੰਗ ਕਾਜ ਕਰਨਾ ਯਾਰ, ਛੱਡ ਰੱਸਾ।
ਓਹੋ ਯਾਰ।
ਹਾਂ, ਜੋੜੇ ਦੇ ਕੋਈ ਆਉਂਦੇ ਕੋਈ ਮੈਨੂੰ ਐ ਕਰ, 5-5 ਹਜ਼ਾਰ ਤੇ ਮੈਨੂੰ ਦੱਸ, ਮੈਂ ਹੁਣੇ ਹੀ ਲੈਣਾ ਨਗਦ ਰੁਪਈਏ ਨੂੰ ਪੰਜ ਪੰਜ ਮੈਨੂੰ।
ਉਹ ਮੈਂ ਤਾਂ ਤੇਰੇ ਨਾਲ ਸਹਿਮਤ ਆਂਗਾ ਹੁਣ ਜਾ ਕੇ ਗਾਹਕ।
ਉਹ ਕੋਈ ਗਾਹਕ ਆਇਆ ਥੋੜੀ ਨਾ ਹੁੰਦਾ ਕੋਈ।
ਹੁਣ ਮੈਂ ਕਿਤੇ ਮੈਂ ਪੱਲੇ ਪਾਵਾਂ?
ਨਹੀਂ, ਪਾਪਾ ਦਾ ਕੱਪ ਪਕੜ ਦਿੰਦੇ ਆ ਤਾਂ ਲਾਉਣ ਲਈ ਗੱਲ ਕਰੀ, ਮਾੜਾ ਮੂੰਹ ਲੱਗਦੀ ਗੱਲ ਤਾਂ ਹੋਵੇ। ਲੈ ਮੈਨੂੰ ਪੰਜ ਪੰਜ ਦਵਾ, ਮੈਂ ਸੱਟੇ ਮੂੰਹ ਤੂੰ ਕਹੀਂ ਜੇ ਨਾਲ ਲਈਆਂ ਹੁਣੇ ਲਊ ਏਡੀਆਂ ਦੇਣ ਦਵਾ ਮੈਨੂੰ ਪੰਜ ਪੰਜ ਮੈਂ ਲੈਣਾ।
ਦੇ ਨਗਦ ਕਿੰਨੇ ਨੇ ਯਾਰ ਇਹ?
ਐ ਲੈ ਤੂੰ ਲੈਣਾ ਤਾਂ ਕਰਦਾ ਹੱਕ ਕੋਈ ਲੈਣਾ ਦੇ, ਮੈਂ ਤਾਂ ਪਤਾ ਕਿੱਥੋਂ ਕੀ ਬਣ ਜੂ, ਕੋਈ ਗੱਲ ਹੋਈ ਹੈ।
ਸਾਢੇ ਪੰਜ ਬਾਰਾਂ ਛੀ ਦੀਆਂ ਪਾ ਲੈ।
ਉਹ ਯਾਰ ਮੈਂ ਤੈਨੂੰ ਪੁੱਛਦਾ ਜਾਂਦਾ ਯਾਰ।
ਬਾਜ ਕਢਾਈ ਬਈ।
ਹਾਂ।
ਮੈਨੂੰ ਪੰਜ ਪੰਜ ਨੂੰ ਦਵਾ, ਮੈਂ ਹੁਣੇ ਲੈਣਾ।
ਉਹ ਛੀ ਦੀਆਂ।
ਮੈਂ ਦੱਸ ਦੇ ਲੈਣਾ ਜੋੜਾ, ਮੈਂ ਦਵਾ ਲਿਆ।
ਲੈ, ਇੱਥੇ ਹੁਣ ਪੱਠਾਂ ਨਹੀਂ ਹੈਗੀਆਂ।
ਕਿੰਨੇ ਕਹਿਤਾ ਤੈਂ?
ਇਹਦਾ ਤਾਂ 13 ਮੰਗਦਾ ਹੈ।
ਉਹ ਇਹ ਤਾਂ ਕਮਾਲ ਆ ਮਾਮਲਾ।
ਤੂੰ 13 ਮੰਗਿਆ, ਤੂੰ ਸੀ ਲਾਇਆ।
ਹਾਂ।
ਆਹ ਇਹਦੇ ਕੋਲ ਪੱਠੇ ਪਏ ਨੇ, ਮੈਨੂੰ ਦਵਾ ਲਿਆ ਇੱਥੋਂ ਕਿਨਾਰ ਕੋਲੇ ਨੇ।
ਤੂੰ ਪੱਕੀਆਂ ਹੀ ਦੱਸ ਦੇ ਸੀਨੀਆਂ ਦਾ, ਪੱਕੀਆਂ ਦੱਸ ਦੇ।
ਕੋਈ ਗੱਲ ਹੋਈ ਕਿ ਮੂੰਹ ਮੈਂ ਦੱਸ ਤਾਂ ਨਹੀਂ ਬਣਨਾ ਨਹੀਂ ਆਪਣਾ ਦੇਣੀ ਨਹੀਂ ਮੈਂ ਦੱਸ।
ਤੂੰ ਕਿੰਨੇ ਮੰਗਦਾ ਪੱਠਾਂ ਓਏ?
ਹੈਂ ਬਾਬਾ ਆ ਗਿਆ ਬਾਬੇ ਦੀ ਗੱਲ।
ਇਹਦੇ ਵੀਰੇ ਬੱਕਰੀ ਲੈਤੀ ਹੈਗੀ ਆਪਾਂ ਨੇ, ਇੱਕ ਨੂੰ ਬੱਕਰਾ।
ਬੱਕਰਾ ਰਹੂਗਾ ਬੱਕਰੀ, ਗੁੱਸਾ ਮੇਰੀ ਗੱਲ ਮੰਨੀ ਰਹੂਗਾ ਬੱਕਰੀ ਕੋਈ ਬਗਣਾ ਜਾਂ ਬਗਣਾ ਵਜਨ ਦੀ ਹੈ।
ਬੱਕਰਾ
ਚਲੋ ਜਰਾ ਫਿਰ ਫਿਰੀ ਹੋਈ ਯਾਰ, ਇਹਨੂੰ ਜੇਬ ਚ ਪਾਉਣਾ, ਇਹ ਅੱਡਾ ਲੋਕ। ਉਹ ਖੜ ਜਾ, ਹਾਂ, ਉਹਨੂੰ ਪਰਾਂ ਰੱਖ ਦੇ ਯਾਰ।
ਖਰਚਾ ਵੇਖਣਾ।
ਓਏ ਕੀ ਕਿਵੇਂ ਰਾਜੀ ਕਰੀ ਜਾਂਦਾ ਤੇਰਾ ਬਈ ਬੱਚਾ ਇੰਨਾ ਜਿੰਨਾ ਨੂੰ ਪੁੱਛਿਆ ਵੀ ਨਹੀਂ ਬਾਈ ਨੂੰ ਯਾਰ। ਇਹ ਮੈਂ ਭੱਜ ਲਵੇ ਤੇ ਪੂਰਾ 10,000 ਦਾ ਬੱਕਰਾ ਦੇ ਯਾਰ ਜੇ ਦੇਣਾ ਯਾਰ। ਕਿਉਂ ਵੀ ਹੁਣ ਕਸੂਰ ਆ ਮੇਰਾ ਕੋਈ ਬੂਟੇ
ਮੇਰੀ ਗੱਲ ਸੁਣੀ।
ਤੇਰਾ ਕਹਿੰਦਾ 23,000 ਨੇ ਕੀ ਇਹ ਮੈਂ ਵੀ ਬੁਲਾ ਲੈਣਾ ਯਾਰ।
ਵਧੀਆ ਰਹੇਗਾ।
ਤੇ ਆ ਚੀਜ਼ਾਂ ਜਾਂ ਚੀਜ਼ਾਂ ਜਾਂ ਹੁਣ ਗੱਲ ਮੋੜ ਨੂੰ ਮੋੜ ਵਾਲੀ ਤੇ 10.5 ਦਾ ਹੋ ਗਿਆ ਯਾਰ।
ਇਹ ਆਪਾਂ ਵੀ ਬਾਈ ਜਾਇਜ਼ ਮੁੱਲ ਲਾਇਆ।
ਨਾ ਨਾ, 10.5 ਦਾ ਦੀ ਗੱਲ ਸੁਣ।
ਫੜਦਾ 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 ਫੜਦਾ
ਹਜੇ ਵੀ ਗੱਲ ਹੋ ਯਾਰ।
ਗੱਲ ਸੁਣ ਕੇ ਲੈਣੀ ਹੈਗਾ 12,000 ਦਾ।
ਮਹਾ ਜ਼ਮੀਨ ਪੈਸੇ ਵੀ ਨਹੀਂ ਗਾ ਦੇ ਬਾਈ, ਪੰਨ ਲੈ ਜਾ ਕੇ
12,000 ਦਾ।
ਫੜਦਾ ਫੜਦਾ ਯਾਰ ਹੁਣ ਤਾਂ।
ਲਿਖਾਈ ਮੈਂ ਦੇ ਦੂੰਗਾ ਵੀ।
ਉਹ ਪਹਿਲਾਂ ਮਾਟਾ ਕੋਲੇ ਵੜਦੇ ਆ ਭਾਵੇਂ।
ਉਹਨੂੰ ਪਰਾਂ ਰੱਖ ਰੱਖ ਯਾਰ, ਜਦੋਂ ਉਹ ਬੱਚਾ ਆ ਜਾਣਾ ਹੱਥੋਂ ਨਹੀਂ ਹੁੰਦਾ ਹੈਗਾ ਯਾਰ।
10,500 ਦਾ ਹੋ ਗਿਆ ਬੱਕਰਾ।
ਵਧੀਆ ਵਧੀਆ ਹੋ ਗਿਆ।
ਹਾਂ, ਹੋ ਗਿਆ।
ਵਧੀਆ
ਜਦੋਂ ਉਹ ਬੰਦਾ ਬੱਚਾ ਆ ਹੱਥੋਂ ਨਹੀਂ ਹੁੰਦਾ ਹੈਗਾ ਯਾਰ।
ਇਹ ਚਾਂਦੀ ਸਿੰਘ ਦੇ ਵਾਲੀ ਜਾ ਕੇ
ਯਾਰ ਕੁਛ ਮਰਜ਼ੀ ਕਰਨਾ, ਸੇਵਾ ਰੱਖਣਗੇ ਯਾਰ, ਬੱਕਰਾ ਯਾਰ ਬਣ ਜੂ ਵਿਚਾਰਾ।
ਠੀਕ ਦਾ ਬੱਚਾ ਬਾਈ।
ਇਹ ਲੈ ਲਿਆ।
ਇਹਦਾ 20,000 ਦਾ ਵੇਚਤਾ
ਕੀ ਹੋ ਗਿਆ?
ਯਾਰ। ਹੋ ਗਿਆ। 2 3 4 5 6 9 10। ਇੱਕ ਨੂੰ ਹੋਰ ਦੋ। ਲੈ ਬਈ 10.5 ਦਾ ਗਿਣ ਲਾ ਹੁਣ।
10,500 ਦਾ ਹੋ ਗਿਆ ਬੱਕਰਾ।
ਚਲੋ।
ਅੱਜ ਉਸ ਲਿਖਾਈ ਕਰਾ ਦੋ। ਇੱਕ ਸੌ ਸੌ ਦਾ ਪੱਤਾ ਮੈਨੂੰ ਦੇ ਦੋ। ਆਜੋ ਕਿਆ ਤਾ ਦੂਜਾ ਹੁਣ ਤੇਰੀ ਖੁਸ਼ੀ ਹੈਗੀ।
ਹਾਂ, ਨਹੀਂ ਗਾਹਕ ਨਹੀਂ ਮੈਂ ਲੜਦਾ।
ਨਹੀਂ ਨਹੀਂ, ਮੈਂ ਅੱਜ ਜਾਈ ਪੱਠ ਲੈ ਕੇ ਤੂੰ ਹੁਣ ਪੈਸੇ ਮੇਰੇ ਲਵੇ ਆ ਗਏ।
ਨਾ ਨਾ, ਇੰਨੇ
ਉਹ ਲੈ ਲਓ ਬਰਬਰੀ।
ਬਰਬਰੀ ਕਿਹੜੀ?
ਇਹਦੇ ਕੋਲ ਹੈਗੀ
ਬਰਬਰੀ ਦਾ ਕਿਹੜਾ ਗਲਾ ਗਲਾ ਯਾਰ।
ਚਲੋ ਚਲੋ, ਸੌਦਾ ਨਹੀਂ ਮਿਲਦਾ।
ਉਰੇ ਆ, ਉਹ ਲੈ ਲੈ ਪੈਸੇ ਯਾਰ।
ਉਹ ਦੇ ਦੇ
ਯਾਰ ਆਪ ਬਾਈ 23,000 ਦੀ ਦਵਾ ਕੇ ਯਾਰ ਮਗਰ ਬੱਕਰੀ ਕਿੰਨੇ ਰਹਿ ਗਈ ਬਸ।
ਪਹਿਲਾਂ ਮੇਰੀ ਸੁਣ ਲਿਆ ਕਰ, ਰੌਲਾ ਨਾ ਪਾਇਆ ਕਰ।
ਹਾਂ ਹਾਂ
ਜਿਹੜਾ ਦੱਸੋ ਮੈਂ 100 ਲੈਣਾਗਾ, ਉਹ ਵੀ ਛੱਡਾ, ਇਹਦੇ ਲੈ ਲੂੰ ਮੈਂ 200 ਰੁਪਿਆ।
ਹਾਂ। ਨਾ ਕੋਈ ਨਾ, ਉਹ ਤਾਂ ਮੈਂ ਮੰਗ ਲਵਾਂਗਾ।
ਗੱਲ ਖੜਾ, ਤੂੰ ਮੈਂ ਗਰੀਬ ਬੰਦਾ ਗਾ,
ਹਾਂ ਹਾਂ
ਹਾਂ, ਠੀਕ ਠੀਕ ਗੱਲ ਆ, ਇਧਰ ਨੂੰ ਹੋ।
ਤੇਰੇ ਮਾਰ ਨਹੀਂ ਮੈਂ ਪਾਉਂਦਾ ਗਾ। ਲੈ ਬਣਾ ਓਏ ਇੱਕ
ਹਾਂ ਹਾਂ।
ਸਹੀ ਗੱਲ ਹੈ, ਗਰੀਬ ਬੰਦਾ ਇਹਨੂੰ ਨਾ ਮਾਰ ਪਾਇਆ ਕਰੋ ਵਾਲੀ।
ਇਹ ਗਰੀਬ ਬੰਦਾ ਯਾਰ ਸਮਾਂ ਹੋਰ ਤੇ ਲੈਣਾਗਾ, ਤੈਨੂੰ ਛੱਡਿਆ ਉਹ।
ਕਰਦੇ ਕਰਦੇ, ਇੱਕ ਮਿੰਟ ਕਰਦੇ ਹਾਂ।
ਉਹ ਤੈਨੂੰ ਛੱਡਿਆ।
ਕਰਦੇ ਕਰਦੇ, ਇੱਕ ਮਿੰਟ।
ਉਹ ਮੈਂ ਦੋ ਇਹਦੀ ਲੈ ਲਊ ਬਾਈ ਤੋਂ।
ਉਹ ਲਈ ਨਾ ਲਈ।
ਇਹ ਮੇਰੇ ਲਿਖਾਈ ਵੀ ਕਰੂਗਾ, ਇਹਨੂੰ 6.5 ਚ ਪੈ ਗਈ ਆਹ ਫੜ।
ਹਾਂ। ਮੇਰੀ ਗੱਲ ਸੁਣ ਯਾਰ, ਜੇ ਲੈ ਕੇ ਜਾਣੀ ਹੈ ਪੱਠ ਮਾਮਾ, ਬਾਹੀਆਂ ਗੱਲਾਂ ਨਹੀਂ ਕਰਦਾ, 7000 ਦੀ ਦੇ ਦੂੰ। ਉਹ ਬੱਕਰੀ ਦੇ ਤਾਂ 22 23,000 ਦੀ ਦਵਾਈ ਵੀ ਆ, ਮਗਰ ਬੱਕਰੀ ਕਿੰਨੇ ਦੀ ਰਹਿ ਗਈ?
ਉਹ ਪਹਿਲਾਂ ਮੇਰੀ ਗੱਲ ਤਾਂ ਸੁਣ ਲੈ।
ਕੋਈ ਖੰਡ ਵੱਜ ਨਹੀਂ ਹੈਗਾ ਇਹਦੇ।
ਉਹ ਪਹਿਲਾਂ ਮੇਰੀ ਤਾਂ ਗੱਲ ਸੁਣ ਲੈ ਪਹਿਲਾਂ।
ਸਾਢੇ ਤਿੰਨ ਮਹੀਨੇ।
ਆਹ ਖਾਂਦਾ ਕੀ ਹੈ।
ਸਾਢੇ ਤਿੰਨ ਮਹੀਨੇ ਦੀ ਆ।
ਪਹਿਲਾਂ ਮੇਰੀ ਵੀ ਸੁਣ ਲੈ।
ਹਾਂ।
ਜਿਹੜਾ ਤੈਨੂੰ ਧਰਦਾ ਤੈਨੂੰ ਮਿਲਦਾਗਾ।
ਹਾਂ।
ਜਿਹੜਾ ਤੈਨੂੰ ਸਮਾਨ ਮੈਂ ਕਹਤਾ ਵੀ ਲਿਖਾਈ ਵੀ ਦੀ ਹੈ।
ਹਾਂ। ਉਹ ਤਾਂ ਸਭ ਕੁਝ ਮੰਨ ਲਈ ਮੈਂ।
200 ਵੀ ਦਾ ਹੈ।
ਮੇਰੇ ਕੋਲ ਲਿਖਾਈ ਮੈਂ ਕਰਾ ਦੂੰ, ਆਪਦੀ ਕਰਾ ਦੂੰ, ਆਪਦੀ ਕਰਾ ਦੇ, ਪੂਰੇ 7000 ਦੀ ਲੈ ਜਾ ਬਾਈ। ਉਹ ਬੱਕਰੀ ਨਾਲ ਮੇਰੀ ਬੱਕਰੀ ਅੱਧੀ ਰਹਿ ਜੂ ਕਿਤੇ 22 23,000 ਰੁਪਏ ਦੇ, ਕਿੱਥੇ ਮੈਂ 25,000 ਦੀ ਵੇਚੂ, ਉਹਨੂੰ ਪਤਾ ਇਹਦੀ ਦਵਾਈ ਵੀ ਆ ਬੱਕਰੀ।
ਆ ਫੜ। ਆ ਫੜ, ਲਿਖਾਈ ਤੇਰੀ ਆ, ਦੋ 6000 ਦੀ ਹੋ ਗਈ।
ਬੱਕਰੀ ਨਾਲੋਂ ਨਹੀਂ ਕੋਈ ਨਹੀਂ ਐਡੀ ਪੱਠ ਤੋੜ ਕੇ ਦਿੰਦਾ।
ਤੋੜ ਕੇ ਪੈਸਿਆਂ ਦੀ ਚੀਜ਼ ਮਿਲਦੀ ਯਾਰ। ਉਹ ਦੋਨੀ ਦੇ ਦੇ ਆ।
ਕਿਹੜੀ ਦੋਨੇ ਦੇ ਦਾ? ਆ ਦੇਖ, ਲੱਗ ਗਿਆ ਨਾ ਸੌਦੇਬਾਜ਼ੀ ਕਰਨ।
ਉਹ ਤੂੰ ਆ ਯਾਰ, ਦੋਨੀ ਪਾ 9000 ਦੀਆਂ ਯਾਰ।
ਆ ਰਹਿਣ ਦੇ, ਕੋਈ ਗੱਲ ਨੀ, ਖੜੀ ਰਹਿਣ ਦੇ, ਉਹੀ ਲੈ ਲੈ ਕੱਲੀ। ਐ ਕਰ ਯਾਰ, ਬਾਹਲੀ ਗੱਲ ਨਾ ਕਰ, ਰੁਪਈਏ 7000 ਇਹਦੇ ਤੇਰੀ ਲਿਖਾਈ ਮੈਂ ਕਰਾ ਦੂੰ, ਠੀਕ ਆ? 100 ਇਹਨੂੰ ਵੀ ਦੇਣਾ ਪਊਗਾ ਮਗਰ ਮੇਰੇ।
ਤੂੰ 200 ਦੇਵੇਂਗਾ?
ਨਾ, 100 ਦੇ ਦੂੰਗਾ ਮੈਂ।
200 ਤੂੰ ਦੀ 7000।
ਲਿਖਾਈ ਕੌਣ ਕਰਾਊ?
6.5 ਦੀ ਤੇਰੀ ਪੱਠ ਤੋਂ ਬਾਅਦ ਨਾ।
ਨਾ ਕਿਵੇਂ?
ਲਿਖਾਈ ਵੀ ਤੇਰੀ।
ਹਾਂ।
200 ਹੀ ਮੇਰਾ।
ਫਿਰ 400 ਮੇਰੇ ਪੱਲੇ ਦਾ ਸਹੀ ਰਹਿ ਗਿਆ।
ਉਰੇ ਹੇਰ ਭੱਜਣਾ, ਉਰੇ ਆ ਆ ਆ।
ਮੈਂ ਤਾਂ ਬੱਕਰੀ ਨਾਲ ਤੋੜ ਕੇ ਦਿੰਦਾ ਵੀ ਚੱਲ ਆਪਣਾ ਮਿੱਤਰ।
ਉਰੇ ਆ। ਇਹ ਸਾਰਾ ਕੁਝ ਇਸੇ ਨਹੀਂ ਕਰਤਾ ਯਾਰ, ਤੂੰ ਕੁਛ ਨਾ ਦੇ ਯਾਰ ਉੱਥੇ ਪਊ।
ਨਾ ਮੇਰੀ ਗੱਲ ਸੁਣ ਲੈ ਮਾਮਾ, ਉਰੇ ਅੱਗੇ ਫਿਰ ਮੇਰੇ ਪੱਲੇ ਕੀ ਢੱਲ ਰਹਿ ਗਿਆ?
ਪੱਲੇ ਲੱਗੇ ਨਾ ਲੱਗੇ, ਤੂੰ ਦੇਖ ਯਾਰ।
ਮੇਰੀ ਗੱਲ ਸੁਣ ਯਾਰ, ਜਾਂ ਤਾਂ 100 ਲੈ ਲਈ ਮੈਥੋਂ ਜਾਂ ਬਾਬੇ ਦੇ ਲਿਖਾਈ ਮੈਂ।
ਉਹ ਪੈਸਾ ਕਰ ਲੈ, ਕੋਈ ਗੱਲ ਨਹੀਂ ਯਾਰ, ਮੈਂ ਇਹ ਮਾਰ ਦੂੰ ਤੈਨੂੰ ਯਾਰ, ਇਹ ਕੁਛ ਨਹੀਂ ਹੁੰਦਾ ਗਾ ਯਾਰ। ਤੇਰਾ ਕਿਤੇ ਭੰਗਾ ਫੇਰ ਕੱਢ ਦੂੰ ਕਿਤੇ ਦੂਜੀ ਮੰਡੀ ਮੁੰਡੀ ਵਾਲੀ।
ਭਾਂਗਾ ਕਿਉਂ ਤੇ ਬੱਕਰਾ ਇਹਨੂੰ ਮੈਂ ਲੈ ਜਾ, ਕਿੰਨੇ ਲੈ ਕੇ ਜਾਣੇ ਚੱਕ ਕੇ।
ਆ ਫੜ ਯਾਰ, ਸਾਂਝੀ ਲਿਖਾਈ ਹੈਗੀ।
ਹਾਂ।
100 100 ਮੈਂ ਲੈਣੀ ਲੈਣਾ ਤੇ ਪੂਰੇ 6000 ਦੀ ਹੋ ਗਈ ਯਾਰ। ਆ ਭਾਈ ਦਾ ਪਰ ਰੱਖ ਲਾ ਬੰਦਾ।
ਕਿੱਥੇ ਉੱਪਰ ਹੋ ਪਰ ਲੈ ਯਾਰ।
ਆਇਆ ਬਾਈ ਕਾਪੀ ਯਾਰ ਲੈ।
ਮੇਰੀ ਗੱਲ ਸੁਣ ਯਾਰ, ਮੈਂ ਸਾਢੇ
ਉਹ ਨਾ, ਹੁਣ ਨਹੀਂ ਨਾ। ਉਹ ਨਾ, ਨਾ, ਨਹੀਂ ਨਹੀਂ।
ਤੂੰ ਕਰ ਲੈ ਯਾਰ।
ਉਹ ਖਾ ਲੈ ਲੈ ਹੁਣ ਕਹਾਂ ਪਰ ਹੋਰ ਦੀ ਦਊਂਗਾ ਹੁਣ।
ਸਾਢੇ ਛੇ ਲਿਖਾਈ ਮੈਂ ਕਰਾ ਦੂੰ ਬਸ। ਦਵਾ ਦੇ, ਕੋਈ ਚੱਕਰ ਨੀ ਮਾਮਾ, ਚੀਜ਼ ਵੀ ਦੇਖ, ਇਹ ਜਿਹੜੀ ਬੱਕਰੀ 22 23,000 ਦੀ ਦਵਾਈ ਵੀ ਆ ਯਾਰ। ਓਏ ਮੈਂ ਤਾਂ ਤੋੜ ਕੇ ਮੈਂ ਦਿੰਦਾ ਨਹੀਂ ਉਹ ਕੱਲੀ, ਇਹਨੂੰ ਮੈਂ ਕਹਿਤਾ ਲੈ ਜਾ ਉਹ ਬੱਕਰੀ।
ਊਂ ਆਪਾਂ ਮਾਜਾ ਬਗੈਰ ਯਾਰ
ਉਹ ਦੇ ਦੇ।
6.5 ਚ ਲਿਖਾਈ ਮੈਂ ਕਰਾ ਦੂੰ ਯਾਰ, ਬਸ 100 ਰੁਪਇਆ ਮੈਂ ਦੇ ਦੂੰ।
ਤੂੰ ਕਿੰਨੇ ਚ?
ਕਹਿੰਦਾ ਸੀ ਲਾਤਾ ਪੂਰਾ ਯਾਰ, ਸਾਂਝੀ ਲਿਖਾਈ ਕਰ ਯਾਰ।
ਮੈਂ ਮੰਗਿਆ ਤਾਂ ਉਹ ਬੱਕਰੀ ਦੀ ਪੱਠ
ਤੂੰ ਐ ਕਰ ਯਾਰ, ਆ ਚੱਕ ਚੀਜ਼ ਲਿਖਾਈ ਦੁੱਧ ਕਰ ਬੜਾ
ਉਹ ਐਂ ਕਰਤੀ, ਐਂ ਕਰੀ ਆ ਮੇਰੀ ਵੀ।
ਮੈਨੂੰ ਇਹ ਕਹਤਾ।
ਉਹ ਮੇਰੀ ਵੀ ਐਂ ਕਰੀ ਆ।
ਚੱਲ ਤੂੰ ਅਸੀਂ ਕਰਾ ਦਾਂਗੇ, ਕਰਾ ਦਾਂਗੇ ਫਿਰ, ਕਰਾ ਦਾਂਗੇ।
ਮੇਰੀ ਗੱਲ
ਚੱਕ ਯਾਰ, ਤੂੰ ਸਾਈ ਅਸੀਂ ਆਪੇ ਕਰਾ ਦਾਂਗੇ। ਛੇ ਚ ਪੂਰਾ ਫੜ ਲੈ ਬਸ ਬਸ।
ਮੈਂ 200 200 ਲਊਂਗਾ।
ਮੈਥੋਂ
ਕਿਹੜਾ ਪਿੰਡ ਆ ਬਾਈ ਤੇਰਾ?
ਪਿੰਡ ਕਿਹੜਾ ਪਿੰਡ ਕਿਹੜਾ ਬਾਈ ਤੇਰਾ?
ਇੱਕ ਮਿੰਟ ਜੀ, ਇਹ ਲਿਖਾਈ ਕਰਾ ਦੇ 200।
ਹਟ ਜਾ ਕਿਵੇਂ?
ਹਟ ਜਾ ਬਾਈ, ਬਾਈ ਖੜ ਜਾ ਕੋਈ ਨਹੀਂ, ਉਹ ਖੜ ਹੀ ਹਲੋ ਰਿਆ।
ਬਸ ਹੋ ਗਈ ਇਹਦੇ
ਉਹ ਹੋ ਗਈ ਰੇ।
ਆ 200 ਭਾਲ ਦਾ ਵਿੱਚੋਂ ਮੈਂ ਕਹਿੰਦਾ ਦਊਂ।
ਖੜ ਜਾ ਇੱਕ ਮਿੰਟ, ਗੱਲਾਂ ਸੁਣਤਾ ਲੈ ਗੱਲ ਮੇਰੀ। ਚਾਹੇ 100 ਦੋ ਹੋਏ ਮੈਨੂੰ ਇਹ ਦੇ ਦੇ, ਚਾਹੇ ਉਹ ਦੇ ਦੇ।
ਅਸੀਂ ਕਰਾ ਦਿੰਦੇ।
ਲਿਖਾਈ ਇਹ ਕਰਾ ਦੇਣਗੇ।
ਅਸੀਂ ਕਰਾ
ਲਿਖਾਈ ਆ ਕਰਾਉਂਦਾ, ਤੈਨੂੰ 100 ਰੁਪਇਆ ਦੇ ਦੂੰ ਮੈਂ।
ਤਾਂ ਤੂੰ ਗਰੀਬ ਹੈਗਾ। 6000 ਰੁਪਇਆ ਹੋ ਗਿਆ।
500 ਦਾ ਫੜਾਇਆ ਚਾਚੇ ਨੇ।
ਤਾਂ 500 ਤੇਰੀ ਜੇਬ ਚ ਕੱਢ।
ਹਾਂ।
ਭੈਣ ਨਾਲ ਜਾਊਂਗਾ ਬਹੁਤ ਹੈ।
5, 5.5।
ਆਹ ਕੱਢ ਜੇਬ ਵਾਲਾ।
ਜੇਬ ਚ ਹੋ ਗਿਆ ਨਾ, ਮੈਂ ਹੁਣ ਦਿਨ।
ਫਾਰਮ ਦਾ ਬੱਕਰਾ ਹੈ।
ਉਹਦਾ ਮੁੱਲ ਹੀ ਨਿਮੇੜ ਲਾ।
ਕਿਹਦਾ? ਚਿੱਟੇ ਦਾ?
ਲਾਲ ਦਾ।
ਚੱਲ ਲਾਲ ਨਹੀਂ ਬੱਕਰਾ ਨਾਲ ਬਸ ਖੁਸ਼ ਬਈ ਨੂੰ। ਲਾਲ ਬੱਕਰਾ ਪਹਿਲਾਂ ਹੀ ਮਰਿਆ ਪਿਆ ਯਾਰ, ਇਹ ਹੋਰ ਮਰ ਜੂ।
ਚੱਲ ਗੱਲ ਐ ਨੀ।
ਉਹਦੇ ਪਿੰਡੋਂ ਬੱਕਰਾ ਹੈ, ਫਾਰਮ 'ਚ ਪੁੱਛ ਲਿਆ, ਉਹਦੇ ਪਿੰਡ ਦਾ ਬੱਕਰਾ ਨਾਲ 7600 ਮਾਰੀ ਕਾਲੇ ਖਾਨ ਦਾ ਬੱਕਰਾ।
ਕਿਉਂ ਵੀ?